ਮੁਕਾਬਲੇ ਆਓ ਸਾਹਮਣੇ ਖੇਡ ਦੇ ਮੈਦਾਨ 'ਚ।
ਪਿੰਡ ਭਾਣਾ ਵਿੱਚ ਚੱਲ ਰਹੇ ਟੂਰਨਾਮੈਂਟ ਦੇ ਵਿੱਚ ਮੁਕਾਬਲੇ ਕਰਾਏ ਗਏ। ਤਾਸ਼ ਦੀ ਸੀਪ, ਤਾਸ਼ ਖੇਡ ਕੇ ਕੋਟ ਕਰਨਾ ਤੇ ਬੱਚਿਆਂ ਦੇ ਅਲੱਗ-ਅਲੱਗ ਤਰ੍ਹਾਂ ਦੇ ਮੁਕਾਬਲੇ।
ਜਿਹੜੇ ਦੋਨੇ ਫਾਉਲ ਇਹਨਾਂ ਦੀਆਂ ਫੀਸ ਲਾਈਨਾਂ ਪੈਣਗੀਆਂ। ਕੋਈ ਗਿੱਜੀ ਦੀ ਹੁਣ ਪਰਚੀਆਂ ਦੇਈ ਓਕੇ, ਹੁਣ ਵਧੀਆ, ਬਹੁਤ ਪਿਆਰੀ ਸਾਊਂਡ ਹੈ। ਓਕੇ ਵੀਰੇ, ਓਕੇ ਓਕੇ, ਹੁਣ ਕਹਿਣ ਦੀ ਲੋੜ ਨਹੀਂ ਬਾਈ। ਪਾਸੇ ਹੋ ਜਿਹੜੇ ਖਿਡਾਰੀ ਖੇਡਦੇ ਆ। ਪ੍ਰੀਤ ਜੀ, ਤੁਹਾਡਾ ਮੈਚ ਤੁਸੀਂ ਕਦੋਂ ਕਲਾਉਣਾ?
ਬੱਤੀ ਵਾਲਾ ਗੱਲ ਗਲਤ ਹੈ।
ਬਾਈ? ਕੋਰਟ ਵਾਲੀ ਟੀਮਾਂ ਐਂਟਰੀ ਕਰਾ ਲੈਣ। ਮਨਦੀਪ ਤੇ ਪ੍ਰੀਤ ਭਾਣਾ, ਪ੍ਰਦੀਪ ਚੰਦ ਵਾੜਾ ਭਾਈ ਕਾ। ਇਹ ਪਰਚੀ ਮੇਰੇ ਕੋਲੇ ਆ, ਜਦੋਂ ਮਰਜ਼ੀ ਲੈ ਜਾਓ ਜੇ। ਆਓ ਹੁਣ ਆਪਾਂ ਮੈਚ ਵੇਖਦੇ ਆ ਤੇ 10 ਕੁ ਮਿੰਟ ਪਾਉਣੇ ਆ ਬ੍ਰੇਕ ਕਮੈਂਟਰੀ ਦੇ, ਕਿਉਂਕਿ ਖੇਡਣ ਆਏ ਖਿਡਾਰੀਆਂ ਦੇ ਕਈਆਂ ਦੇ ਸਿਰ 'ਚ
ਤਾਸ਼ ਦੀ ਸੀਪ
ਇੱਥੇ ਲੈ ਕੇ ਜਾਓ ਪਰਚੀ ਯਾਰ।
ਤੇ ਬੱਚਿਆਂ ਦੇ ਅਲੱਗ-ਅਲੱਗ ਤਰ੍ਹਾਂ ਦੇ ਮੁਕਾਬਲੇ ਪਿੰਡ ਭਾਣਾ ਦੇ ਵਿੱਚ ਕਰਵਾਏ ਗਏ, ਜਿਹੜਾ ਕਿ 2, 3 ਤੇ 4 ਤਰੀਕ ਤੱਕ ਚੱਲਣ ਵਾਲਾ ਮੈਚ।
ਤੁਹਾਡੀ ਹੈ ਜੀ। ਉਹ ਦਿਲ ਵਾਲਾ ਬਾਈ ਕਿਸੇ ਦੀ ਮਾੜੀ ਮੁਸਤਫਾ ਵੀਡੀਓ ਬਣਾਉਣ ਲੱਗੇ ਸੀ। ਮਾੜੀ ਮੁਸਤਫਾ ਇੱਧਰ ਆ। ਮਾੜੀ ਮੁਸਤਫਾ, ਤਾਸ਼ ਮੋੜ ਕੇ ਜਾਣੀ ਆ, ਪੈਨ ਮੋੜ ਕੇ ਜਾਣੇ ਆ। ਪਹਿਲਾਂ ਇਹਨਾਂ ਨੂੰ ਬਤਾ ਦਈਏ, ਟੈਂਟ ਵਾਲਿਓ ਮੈਟ ਵਿਛਾ ਦਿਓ ਮੈਟ। ਮਲੰਗਾ ਭਾਣਾ ਤੇ ਦੀਪਾ ਚੰਦ ਪੁਰਾਣਾ ਪਹੁੰਚੋ ਬਾਈ। ਆ ਖੁਸ਼ਦੀਪ ਚਹਿਲ ਤੇ ਸ਼ੇਰਾ ਮਲੰਗਾ। ਚੋਟੀ ਦਾ ਕਹਿੰਦੇ ਮੈਚ ਹੈ, ਟਰਾਲੀ ਬੈਗ ਦੇ ਮੁਕਾਬਲੇ ਜਿਹੜੇ ਕਰਾਏ ਆ। ਆਓ ਸਾਹਮਣੇ ਇਸ ਤੋਂ ਅਗਲੀਆਂ ਟੀਮਾਂ ਜਸਵਿੰਦਰ ਤੇ ਮੋਹਨਜੀਤ। ਸਾਈਡ ਤੇ ਹੋ ਜਾਓ ਜੀ, ਸਾਈਡ ਤੇ ਹੋ ਜਾਓ। ਮਨਜੀਤ ਆਸਟ੍ਰੇਲੀਆ ਜੀ, ਆਪਾਂ ਵੀ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ, ਤੁਹਾਡਾ ਬਹੁਤ ਵੱਡਾ ਧੰਨਵਾਦ ਹੈ। ਸ਼ਾਮ ਨੂੰ ਗੱਲ ਕਰਾਂਗੇ ਨਾ, ਜਿੰਨੇ ਦੀ ਮਰਜ਼ੀ ਬੁਲਾ ਲਈ। ਆਓ ਸਾਹਮਣੇ, ਬੱਲੇ ਬੱਲੇ, ਜੇਤੂ ਦੱਸੋ ਜੀ। ਇੱਕ ਪਾਸੇ ਤਾਰਾ, ਦੂਜੇ ਪਾਸੇ ਸਾਡੇ ਵਾਲਾ ਪੰਜ ਗਰਾਈ ਵਾਲਾ। ਆਓ ਸਾਹਮਣੇ ਲੈ ਦਾਰਿਆ, ਦਾਰਿਆ 2000 ਦੇ ਦੋ ਜੀ ਦਾਰੇ ਨੂੰ ਟਾਈਮ।
ਭਰਾ ਨੇ ਸਾਡੇ, ਦਿਲੋਂ ਦੁਆਵਾਂ ਨੇ। ਆਓ ਜੀ ਜਲਦੀ ਨਾਲ, ਆ ਮੈਚ ਕੁਲਦੀਪ ਮੈਂਬਰ ਨਾਲ ਕਹਿੰਦੇ ਸੁਖਮੰਦਰ ਦਾ ਹੋਣਾ ਹੈ। ਅਵਤਾਰ ਭਾਣਾ ਤੇ ਬਲਦੇਵ ਢੁੱਡੀ ਵੀਰ ਨੇ ਸਾਡੇ, ਕਬੂਤਰਬਾਜ਼ੀਆਂ 'ਚ ਵੱਡਾ ਨਾਂ ਹੈ ਪੋਪਲ ਫਰੀਦਕੋਟ ਦਾ। ਜ਼ਿੰਦਗੀ ਦੇ ਮਾਣ ਸੁੱਖੀ ਭਲਵਾਨ ਵਰਗੇ ਸਾਡੇ ਵੀਰ ਨੇ, ਕੀੜੇ ਵਰਗੇ ਭਰਾ ਨੇ। ਇਹ ਜ਼ਿੰਦਗੀ ਦੇ ਮਾਣ ਹੈ, ਇਹ ਸਾਡੇ ਭਰਾ ਨੇ ਵੱਡੇ ਛੋਟੇ, ਜਿੱਥੇ ਖੜਦੇ ਉੱਥੇ ਅੜਦੇ ਵੀ ਹੈ, ਗੱਲਾਂ ਹੁੰਦੀਆਂ ਨੇ। ਆਓ ਜਲਦੀ ਨਾਲ ਯਾਰ, ਮੁਕਾਬਲਾ ਸ਼ੁਰੂ ਕਰਾਇਆ ਕਰੋ, ਇਹ ਗੱਲਾਂ ਨਹੀਂ ਚੰਗੀਆਂ। ਟਾਈਮ ਆਉਂਦਾ ਜ਼ਰੂਰ ਹੈ ਹਰੇਕ ਦਾ, ਪਰ ਟਾਈਮ ਲੱਗਦਾ। ਟਾਈਮ ਹਰ ਇੱਕ ਦਾ ਆਉਂਦਾ, ਪਰ ਟਾਈਮ ਲੱਗਦਾ, ਮਿਹਨਤ ਕਰਨੀ ਪੈਂਦੀ ਹੈ। ਸਾਰੇ ਛੱਡ ਸਵਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ। ਮੈਚ ਸ਼ੁਰੂ ਹੋ ਗਿਆ। ਆਓ ਸਾਹਮਣੇ, ਰੇਸ ਤੇ ਪੈਰ ਰੱਖ, ਗੱਲਾਂ ਲੱਗਣੀਆਂ ਫੇਰ ਟਿਕਾਣੇ। ਆਓ ਸਾਹਮਣੇ ਦੋ ਟਰੈਕਟਰ ਆ, ਚੋਟੀ ਦਾ ਮੈਚ। ਦੱਸੋ ਜੀ, ਇਹ ਚੋਂ ਕਿਹਨੇ ਲਾਤੀ ਬੈਕ ਟਰਾਲੀ, ਇਹਨੇ ਮੁਕਾਬਲਾ ਜਿੱਤਿਆ।